ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਚਾਰ ਵੱਛੀਆਂ ਤੇ ਇੱਕ ਗਾਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਲੀਲਾ ਸਿੰਘ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਕੋਠੇ ਕਿਹੜੇ ਵੱਜਦਾ ਬਾਈ ਇਹ?
ਕੋਠੇ ਬਾਦੀਆਂ, ਇਧਰ ਆਲੀ ਕੇ ਨੇੜੇ ਰਹਿ ਜਾਂਦਾ ਆਪਾਂ ਨੂੰ।
ਹਾਂਜੀ।
ਤੇ ਇਧਰ ਦਰਾਜ ਵੀ ਨੇੜੇ ਰਹਿ ਜਾਂਦਾ।
ਠੀਕ ਆ।
ਹਾਂ।
ਪਹਿਲੀ ਬੱਸੀ ਜਾਣਕਾਰੀ ਦਿਓ।
ਇਹ ਵੱਛੀ ਜੀ ਤੇ ਟੀਕੇ ਦੇ ਕਾਬਲ ਆ।
ਹਾਂਜੀ।
ਠੰਡੀ ਸੀਲ ਆ ਜਮਾ।
ਹਾਂਜੀ।
ਤੇ ਬਾਕੀ ਨਾ ਮੂੰਹ ਨਾਲ ਇਹ ਤੇ ਹੈ ਰੰਗੀ ਡੱਬਾ ਹੈ, ਇੱਥੇ ਫਿਰ ਜਰਸੀ ਕ੍ਰਾਸ ਆ।
ਹਾਂਜੀ। ਠੀਕ ਆ।
ਤੇ ਇਹਦਾ ਮੂੰਹ ਦਿਖਾ ਦੇ ਕਿੰਨਾ ਸੋਹਣਾ, ਦੇਖੀ।
ਅੱਛਾ ਜੀ।
ਮੂੰਹ ਏਡਾ ਨਿੱਕਾ ਦੇਖਿਆ, ਬਸ ਨਿੱਕਾ ਜਿਹਾ ਮੂੰਹ ਇਹਦੇ।
ਠੀਕ ਹੈ ਜੀ। ਕੰਨ ਕੁੰਨ ਵੀ ਛੋਟਾ।
ਨਾ ਕੰਨ ਦੇਖ ਜਮਾ ਚਾਰ ਚਾਰ ਉਂਗਲਾਂ ਦਾ, ਬਾਹਲੀ ਸੋਹਣਾ, ਚਾਰ ਥਣ ਆ।
ਠੀਕ ਆ।
ਕਿਸੇ ਦੇ ਕੋਈ ਫੋੜ ਸਾਂਗ ਨਹੀਂ।
ਠੀਕ ਆ।
ਚਾਰੇ ਹੀ ਟੀਕੇ ਦੇ ਕਾਬਲ ਆ।
ਠੀਕ ਆ।
ਹਾਂ।
ਠੀਕ ਆ। ਲੋ ਭਰਾ।
ਵਿੱਚੋਂ ਦੋ ਤਾਂ ਤਾਰਾਂ ਦੇ ਵੀ ਜਾਂਦੇ ਆ।
ਠੀਕ ਆ।
ਤੇ ਜਮਾ ਟੀਕੇ ਦੇ ਕਾਬਲ ਆ।
ਠੀਕ ਆ।
ਹਾਂ।
ਲੋ ਭਰਾ, ਦੰਦ ਦੁੰਦ ਬਾਈ ਕਿੰਨੇ ਹੋ ਗਏ ਇਹ?
ਜੀ ਤੇ ਐ ਨਹੀਂ ਆਪਾਂ ਦੇਖੇ ਮੈਂ ਨਾ ਆਪਾਂ ਹੀ ਲਈਆਂ ਇਹ, ਆਪਣੇ ਵੀ ਲਈਆਂ ਨੇ।
ਠੀਕ ਆ।
ਦੇਖਣਾ।
ਹਾਂ ਹਾਂ।
ਤੇ ਵਿੱਚ ਬੰਦੇ ਕਹਿੰਦੇ ਤੈਨੂੰ ਦੇਖ ਕੰਮ ਕਰਦੇ ਦੇਖ, ਆਪਾਂ ਨੂੰ ਦੇਖਣੇ ਨਾ, ਆਪਾਂ ਦੇਖ ਕੇ ਲਈਆਂ।
ਠੀਕ ਆ।
ਆਪਾਂ ਤਾਂ ਆਏ ਲਈਆਂ।
ਠੀਕ ਆ।
ਠੀਕ ਆ, ਪਾਲਕ ਤੌਰ ਤੇ।
ਤੇ ਰੇਟ ਰੂਟ ਭਰਾ?
ਬਾ ਰੇਟ ਨਾ ਜਮੀ ਜਾਇਜ਼ ਆ ਇਹਦਾ, 19,000 ਰੁਪਏ ਮੁੱਲ ਆ ਜੀ ਤੇ।
ਇਹਦਾ 19,000।
ਵੇਚਣ ਵਾਲਾ। ਹਾਂ, ਆ 2 ਨੰਬਰ ਤੇ ਆ ਗਈ।
2 ਨੰਬਰ ਦੱਸੋ ਜੀ।
ਇਹ ਗਾਂ ਥੱਲੇ ਦੁੱਧ 9 ਕਿਲੋ, ਆਪਾਂ 8 ਕਹਿ ਕੇ ਦੇਵਾਂਗੇ।
ਠੀਕ ਆ।
8 ਕੰਡੇ ਵਾਲਾ।
ਹਾਂਜੀ।
ਆਪਣੇ ਘਰੇ ਪੰਜ ਡੰਗ ਚੋ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਵੇ।
ਠੀਕ ਆ।
ਦੇਖੋ ਹੁਣ ਲਿਜਾ ਕੇ ਲੋਕ ਪਤਾ ਕਰਦੇ, ਫਿਰ ਹੋਰ ਕੁਝ ਕਹਿਣ ਲੱਗ ਜਾਂਦੇ ਆ।
ਹੂੰ।
ਉਹ ਗੱਲ ਨਹੀਂ, ਆਪਣੇ ਘਰੇ ਤਸੱਲੀ ਕਰਕੇ ਆਪਣੀ ਜ਼ਿੰਮੇਵਾਰੀ ਉਹ ਕਰਕੇ ਲੈ ਕੇ ਜਾਵੇ।
ਠੀਕ ਆ।
ਹਾਂ, ਇਹਨੇ ਟੀਕਾ ਆਪਣਾ ਆਪ ਦਾ ਭਰਾਇਆ ਹੋਇਆ ਬੈਠ ਦੇ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ
ਇਹਨੂੰ 20 ਦਿਨਾਂ ਉੱਤੇ ਉਹਦੇ ਮਹੀਨੇ ਤੋਂ ਘੱਟ ਜਿੱਤੇ ਆਪਾਂ ਦੇਣੀ ਖਾਲੀ ਕਰਕੇ, ਪਰ ਆਪਣਾ ਭਰਾਇਆ ਵਾ, ਇਹ ਤਾਂ ਲਈ ਹੁੰਦੀ ਆ।
ਹਾਂ।
ਲਈ ਵੀ ਇਹ ਆਪਣੇ ਘਰੇ ਚੋਈ ਵੀ ਆ।
ਠੀਕ ਆ।
ਹਾਂ, ਇਹਨੂੰ ਹੋ ਗਏ 2 ਮਹੀਨੇ ਤੋਂ 10 ਕਿਲੋ ਸੀ, ਇਹ ਮਿਸਤਰੀ ਲੱਗਿਆ ਕਰੇ ਘਟ ਗਈ ਸੀ।
ਠੀਕ ਆ।
ਉਹ ਤੋਂ ਕਿਸੇ ਦੇ ਘਰੇ ਅੱਜ ਹੀ ਲੈ ਖੋਲ ਕੇ।
ਓਕੇ।
ਮੇਰੇ ਚਾਚੇ ਘਰੇ ਸੀ।
ਠੀਕ ਆ।
ਹਾਂ।
ਲੀਲੇ ਬਾਈ, ਰੇਟ ਇਹਦਾ ਜਮਾ ਜਾਇਜ਼ ਆ।
ਇਹਦਾ ਵੇਚਣ ਵਾਲਾ ਮੁੱਲ ਜੀ ਤੇ 24,000 ਰੁਪਇਆ।
24,000, 8 ਲੀਟਰ ਦੁੱਧ।
8 ਕਿਲੋ ਦੁੱਧ ਆ।
ਠੀਕ।
ਚੋਣ ਨੂੰ ਸੀਲ ਠੰਡੀ ਆ, ਥਣ ਮੁੱਠੀ ਆ, ਚਾਰੇ ਥਣ ਇੱਕੋ ਜਿਹੇ।
ਠੀਕ ਆ।
ਕੋਈ ਫੋੜ ਸਾਂਗ ਨਹੀਂ।
ਹਾਂਜੀ ਬਾਈ, ਤੀਜੀ ਬੱਸੀ ਜਾਣਕਾਰੀ।
ਇਹ ਵੀ ਬੱਸੀ ਟੀਕੇ ਦੇ ਕਾਬਲ ਆ ਜੀ ਤੇ।
ਹਾਂਜੀ।
ਇਹ ਝੁੰਗੀ ਆ ਸਿੰਗਾਂ ਦੀ।
ਠੀਕ ਆ।
ਠੰਡੀ ਸੀਲ ਆ।
ਹਾਂਜੀ।
ਤੇ ਇਹ ਵੱਛੀ ਦੀ ਬੇਲ ਤੇ ਉਹ ਪਹਿਲੀ ਵੱਛੀ ਦੀ ਤੂੰ ਲਵਾਈ ਦੇਖ, ਬਹੁਤ ਘੱਟ ਮਿਲ ਜੂ ਤੈਨੂੰ।
ਹਾਂਜੀ। ਠੀਕ ਹੈ ਜੀ।
ਇੰਨੀ ਗਾਂ ਦੀ ਬੇਲ ਜਾਂ ਵੱਛੀ ਦੀ ਮਿਲਦੀ ਨਹੀਂ।
ਠੀਕ ਆ।
ਹਾਂ।
ਲਓ ਜੀ, ਦੇਖ ਸਕਦੇ ਹੋ ਚੰਗੀ ਪਲੀ।
ਜਾਰ ਜੂ ਤੇ ਦੀ ਬਹੁਤ ਆ।
ਠੀਕ ਆ। ਇਹ ਗਰਮੀ ਘੱਟ ਮੰਨਦੀ ਬਈ, ਹਨਾ?
ਹਾਂ, ਚਾਰ ਥਣਾਂ, ਹਾਂ, ਗਰਮੀ ਗੁਰਮੀ ਨਹੀਂ ਮੰਨਦੇ ਆ।
ਠੀਕ।
ਕਿਸੇ ਦੇ ਕੋਈ ਫੋਟ ਸਾਂਗ ਨਹੀਂ, ਚਾਰ ਹੀ ਥਣ।
ਠੀਕ ਹੈ ਜੀ। ਇਹਦਾ ਰੇਟ ਭਰਾ?
ਇਹਦਾ ਮੁੱਲ 15,000 ਰੁਪਏ ਜੀ ਤੇ ਵੇਚਣ ਵਾਲਾ।
ਇਹਦਾ ਮੁੱਲ 15,000। ਠੀਕ ਹੈ ਜੀ।
ਇੱਕ ਇਹਦੇ ਨਾਲ ਖੜੀ ਹੈ ਜਿਹੜੀ, ਇਹਦਾ ਮੁੱਲ ਹੈਗਾ 14,000 ਰੁਪਇਆ।
ਹਾਂਜੀ। ਹਾਂਜੀ।
ਦੋਨਾਂ ਦਾ ਹੋ ਗਿਆ 29।
ਹਾਂਜੀ।
ਜੇ ਇਕੱਠੇ ਲੈ ਲੂ ਆਪਾਂ 25 ਦੇ ਦੇ ਦਾਂਗੇ।
ਹਾਂ। ਠੀਕ ਹੈ।
ਇਹ ਬੱਸੇ ਕੱਲ ਹੀ ਆਏ ਆਪਣੇ ਕੋਲੇ ਪਰਸੋਂ, ਇਹ ਤਾਂ ਹੀ ਕਰਦੇ ਉਹ ਠੰਡੇ ਸੀਲ ਆ।
ਹਾਂਜੀ ਹਾਂਜੀ। ਹਾਂਜੀ।
ਤੂੰ ਜਿਵੇਂ ਮਰਜੀ, ਕਿਸੇ ਦੇ ਕੋਈ ਫੋੜ ਸਾਂਗ ਨਹੀਂ।
ਠੀਕ ਆ।
ਝੋਲੀ ਦਿਖਾ ਦਿੰਦੇ, ਥਣ ਸੁਣ ਬਹੁਤ ਸੋਹਣਾ।
ਠੀਕ ਆ।
ਤੇ ਚਾਰ ਚਾਰ ਥਣਾਂ, ਕੋਈ ਫੋੜ ਸਾਂਗ ਨਹੀਂ। ਟੀਕਾ ਭਾਵੇਂ ਆਹ ਇੱਕ ਤਾਰਾਂ ਦੇਈ ਜਾਂਦੀ ਆ, ਟੀਕੇ ਦੇ ਕਾਬਲ ਆ।
ਠੀਕ ਆ। ਠੀਕ ਆ।
ਉਹ ਡਾਕਟਰ ਮੈਂ ਤੜਕੇ ਦਿਖਾਈਆਂ ਸੀ, ਡਾਕਟਰ ਮੈਨੂੰ ਕਹਿੰਦਾ ਅਜੇ ਹੋਰ ਦੇਣਾ ਨੀ ਤਾਰਾਂ।
ਹਾਂਜੀ। ਠੀਕ ਹੈ ਜੀ।
ਤੇ
ਲਓ ਜੀ, ਚੈੱਕ ਕਰ ਸਕਦੇ ਭਰਾ, ਕੱਦ ਵੱਡਾ, ਟੀਕਾ ਟੂਕਾ ਭਰਾ ਨਹੀਂ ਹੈ, ਟੀਕੇ ਦੇ ਕਾਬਲ ਆ।
ਨਹੀਂ, ਟੀਕਾ ਨਹੀਂ ਭਰਾਇਆ ਮੈਂ ਜਿੱਤੇ ਗੱਪ ਮਾਰ ਕੇ ਕਹਿੰਦਾ ਕੀ ਫਾਇਦਾ ਹਨਾ।
ਠੀਕ ਆ।
ਹਾਂ, ਇਹਦਾ ਰੇਟ 14,000 ਆ, ਇਹਦਾ 15, ਜੇ ਇਕੱਠੇ ਲੈ ਲੂ 25 ਦੇ ਦੇ ਦਾਂਗੇ ਦੋਨੇ।
ਇਹਦਾ ਰੇਟ ਤੁਸੀਂ ਦੱਸਿਆ 14,000, 25 ਦਾ ਜੋੜਾ। ਠੀਕ।
ਹਾਂ, ਟੀਕਾ ਭਾਵੇਂ ਇਹਨਾਂ ਦੇ ਅੱਜ ਭਰਾ ਦਾ ਜਮਾ ਤਿਆਰ ਆ ਟੀਕੇ।
ਲਓ। ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ।
ਤੇ ਇੱਕ ਆ ਇਧਰ ਨਗੀਨਾ ਖੜਾ ਡੱਬੀ ਵੱਛੀ, ਇਹਦਾ ਤੈਨੂੰ ਆਦਾ ਇਹਦਾ ਤੂੰ ਮੂੰਹ ਦੇਖੀ ਜੀ ਤੇ ਵੱਛੀ ਘਰ ਘਰ ਨਹੀਂ ਜਾਂਦੀ ਇਹ ਜੀ।
ਹਾਂਜੀ। ਹਾਂਜੀ। ਠੀਕ ਆ।
ਥਣ ਦਿਖਾ ਰਹੇ ਜੀ ਤੇ ਬਣਾ ਦੇ,
ਤੁਹਾਨੂੰ ਦਿਖਾਣੇ। ਲਓ ਜੀ।
ਦੇਖੀ ਡੂਢ ਡੂਢ ਇੰਚੀ ਦੇ ਹੋਣੀ ਆ।
ਠੀਕ ਹੈ ਜੀ।
ਥਣ ਦੇਖ ਕਿੱਦਾਂ ਸੋਹਣਾ ਇਹਦਾ ਮੂੰਹ ਆ ਹੈ ਤਾਂ ਇਹ, ਯਾਨੀ ਕਿ ਚਿੱਪ ਰੰਗ ਇੱਥੇ ਫਲਾ ਹੈ, ਇਹ ਜਰਸੀ ਆ।
ਠੀਕ ਆ। ਅੱਛਾ।
ਇਹ ਮੂੰਹ ਦੇਖ ਜੀ ਤੇ ਦੇਖੀ ਐਡਾ ਛੋਟਾ ਮੂੰਹ ਦੇਖ, ਮੂੰਹ ਕਿੰਨਾ ਸੋਹਣੀ ਬਣਤਰ ਆ ਹੈ।
ਲਓ ਜੀ। ਹਾਂਜੀ ਹਾਂਜੀ।
ਦੋ ਘੜੀਆਂ ਦੇਖੀ ਜਾ।
ਠੀਕ ਹੈ ਜੀ।
ਇਹ ਵੀ ਠੀਕ ਹੈ, ਤੇ ਤਾਰਾਂ ਦਿੰਦੀ ਹੈ, ਇਹ ਹੁੰਦੀ ਹੈ ਤਾਰਾਂ ਕੱਢਦੀ।
ਇਹ ਤਾਰਾਂ ਦਿੰਦੀ ਹੈ।
ਹਾਂ, ਤੜਕੇ ਮਣਗਾ ਤਾਂ ਕੱਲ ਵੀ ਸੀ, ਤੜਕੇ ਥੋੜੀਆਂ ਸੀ।
ਠੀਕ ਹੈ। ਲਓ ਜੀ। ਹਾਂਜੀ।
ਡਾਕਟਰ ਨੂੰ ਕਹਿੰਦਾ ਆਹ ਤੇ ਭਰਾ ਨਹੀਂ ਠੀਕ ਆ।
ਠੀਕ ਹੈ।
ਹਾਂ, ਉਹ ਸਹੀ ਆ।
ਲਓ ਜੀ। ਬਾਈ ਇਹਦਾ ਲੈ ਰੇਟ ਕਿੰਨਾ?
ਭਾਜੀ ਤੇ ਦਾ ਵੇਚਣ ਵਾਲਾ ਮੁੱਲ 15,000 ਦੀ ਦੇ ਦਿਆਂਗੇ ਬਸ।
15,000 ਦੀ। ਠੀਕ।
ਹਾਂ, ਆਹ ਦੋਨੇ ਇਕੱਠੇ ਵਾਲੇ ਕਿਸੇ ਨੇ 25 ਦੇ ਦੇ।
ਓਕੇ। ਲੋ ਭਰਾ, ਬਾਈ ਦਾ ਮੁੱਲ ਜਮਾ ਜਾਇਜ਼ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਹਾਂ, 15 ਤੇ 14 ਮੁੱਲ ਆ।
ਪਿੰਡ ਢੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ।
ਹਾਂ, ਜਿਹੜੀ ਦੁੱਧ ਵਾਲੀ ਗੱਲ ਆ ਉਹ ਆਉਣੀ ਨੇ, ਸੱਪ ਕੋਈ ਨਹੀਂ, ਜਿੰਨਾ ਉਹ ਉਹਨੇ ਦੱਸਾਂਗੇ।
ਹਾਂਜੀ। ਠੀਕ ਆ।
8 ਕਿਲੋ ਕੰਡੇ ਦੇ ਮਿਣ ਕੇ ਲੈ ਜੇ ਚਾਰ ਡੰਗ।
ਠੀਕ ਹੈ ਜੀ। ਲੋ ਭਰਾ, ਆਪਣੇ ਫੇਸਬੁੱਕ ਪੇਜ ਨੂੰ ਫੋਲੋ ਤੇ ਸ਼ੇਅਰ ਕਰਿਆ ਕਰੋ। Okay, bye.